ਅਸਲਾਮੁਅਲੈਕੁਮ ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਤਰ ਹੋ ਰਾਣੇ ਦੇ ਕਤਲ ਨੂੰ ਲੈ ਕੇ ਉਹਦੇ ਦੋਸਤ ਨੇ ਕੀਤੇ ਵੱਡੇ ਵੱਡੇ ਖੁਲਾਸੇ ਤੇ ਦੂਜੀ ਪਾਸੇ ਸੁਖਬੀਰ ਸਿੰਘ ਬਾਦਲ ਦੇ ਬਾਰੇ ਜਾਣਾਂਗੇ ਕਿ ਉਹਨਾਂ ਦੇ ਦਿਮਾਗ ਦੇ ਉੱਤੇ ਕਿਸ ਚੀਜ਼ ਦਾ ਅਸਰ ਹੋਇਆ ਹੈ ਕਿ ਆਪਣੇਆਂ ਨੂੰ ਕੀ ਮਾੜਾ ਚੰਗਾ ਬੋਲਣ ਦੇ ਹੀ ਗਏ ਆ ਖਬਰਾਂ ਦੇ ਬਾਰੇ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ ਚੱਲ ਕੇ ਵੀਡੀਓ ਵੇਖਣੀ ਹੈ ਫਿਰ ਕਰਨੀ ਆ ਉਸ ਤੇ ਵਿਚਾਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ ਯਾਨੀ ਉਹ ਮੈਂਟਲ ਹੋ ਚੁੱਕੇ ਨੇ ਔਰ ਉਹਨਾਂ ਦੇ ਦਿਮਾਗ ਦੇ ਉੱਤੇ ਬਹੁਤ ਵੱਡਾ ਅਸਰ ਪੈ ਗਿਆ ਕਾਦੇ ਨਾਲ ਪੈ ਗਿਆ ਮਾਮਲਾ ਕੀ ਹੈ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਪੰਜਾਬ ਦੇ ਅੰਦਰ ਇਸ ਖਬਰ ਨੇ ਤਰਫੰਨੀ ਮਚਾ ਦੇਣੀ ਹੈ ਸੁਖਵੀਰ ਸਿੰਘ ਬਾਦਲ ਆਪਣੇ ਹੀ ਪਰਿਵਾਰ ਬਾਰੇ ਮਾੜਾ ਮੰਦਾ ਤਾਂ ਬੋਲ ਹੀ ਰਹੇ ਨੇ ਪਰ ਇੱਕ ਪਾਸੇ ਬਹੁਤ ਵੱਡਾ ਮਾਮਲਾ ਸੁਖਵੀਰ ਸਿੰਘ ਬਾਦਲ ਨੂੰ ਲੈ ਕੇ ਹੈ ਜਿਹੜੀ ਗੱਲ ਨੂੰ ਲੈ ਕੇ ਉਹਨਾਂ ਦੇ ਦਿਮਾਗ ਦੇ ਉੱਤੇ ਅਸਰ ਪਿਆ ਨਾ ਉਹਨੂੰ ਸੁਣ ਕੇ ਪੂਰੇ ਅਕਾਲੀ ਦਲ ਦੇ ਵਰਕਰ ਪੂਰੇ ਪੰਜਾਬ ਦੇ ਲੋਕਾਂ ਦੇ ਪਰਾਂ ਥਲੋ ਜ਼ਮੀਨ ਹਿੱਲ ਗਈ ਹੈ ਆਖਿਰ ਸੁਖਵੀਰ ਸਿੰਘ ਬਾਦਲ ਬੀਤੇ ਕਈ ਦਿਨਾਂ ਦੇ ਵਿੱਚ ਬਹੁਤ ਵੱਡੇ ਵੱਡੇ ਪ੍ਰਚਾਰ ਕੀਤੇ ਪਰ ਉਹਦੇ ਵਿੱਚ ਤੁਸੀਂ ਇੱਕ ਜ਼ਰੂਰ ਗੱਲ ਵੇਖੀ ਹੈ ਜਿਵੇਂ ਕਿ ਤਲਵੀਰ ਸਿੰਘ ਗਿੱਲ ਨੇ ਕਿਹਾ ਸੀ ਕਹਿੰਦਾ ਜੀ ਸੁਖਵੀਰ ਸਿੰਘ ਬਾਦਲ ਕੁਝ ਵੀ ਬੋਲ ਦਿੰਦੇ ਨੇ ਪਰ ਉਹਦੇ ਵਿੱਚ ਹੀ ਚੱਲ ਰਿਹਾ ਇਹ ਨਹੀਂ ਪਤਾ ਸੀ ਕਿਸੇ ਨੂੰ ਕਿ ਸੁਖਵੀਰ ਸਿੰਘ ਬਾਦਲ ਮੈਂਟਲ ਕਿਦਾਂ ਹੋ ਜਾਣਗੇ ਆਪਣੇ ਹੀ ਪਰਿਵਾਰ ਦੇ ਵਿਰੁੱਧ ਯਾਨੀ ਉਹਨਾਂ ਨੇ ਕੀ ਕੁਝ ਬੋਲਿਆ ਕੋ ਪੂਰੀ ਗੱਲ ਤੁਹਾਨੂੰ ਸੁਣਾਵਾਂਗੇ ਪਰ ਦੂਜੇ ਪਾਸੇ ਜਿਹੜੇ ਗਵਾਡੀ ਖਿੜਿਆਰੀ ਦਾ ਕਤਲ ਹੋਇਆ ਰਾਣਾ ਬੱਲਾ ਚੌਰੀਆ ਉਹਦਾ ਇੱਕ ਬਹੁਤ ਵੱਡਾ ਮਾਮਲਾ ਨਿਕਲ ਕੇ ਸਾਹਮਣੇ ਆ ਗਿਆ ਬਹੁਤ ਸਾਰੀਆਂ ਅਖ਼ਬਾਰ ਢੇਰ ਸਾਰੀਆਂ ਖ਼ਬਰਾਂ ਦੇਖ ਲਈਆਂ ਪਰ ਹਲੇ ਤੱਕ ਮਾਮਲਾ ਕੋਈ ਕੁਝ ਕਹਿੰਦਾ ਤੇ ਕੋਈ ਕੁਝ ਕਹਿੰਦਾ ਸੀ ਪਰ ਇੱਕ ਨਾਲ ਦੇ ਸਾਥੀ ਵੱਲੋਂ ਇੱਕ ਬਹੁਤ ਵੱਡਾ ਖੁਲਾਸਾ ਕੀਤਾ ਇਹ ਵੀ ਤੁਹਾਨੂੰ ਸੁਣਾਉਨੇ ਆ ਉਸ ਤੋਂ ਬਾਅਦ ਸੁਖਵੀਰ ਸਿੰਘ ਬਾਦਲ ਮੈਂਟਲ ਕਿਦਾਂ ਹੋ ਜਾਂਦੇ ਨੇ ਉਹਨਾਂ ਦੇ ਦਿਮਾਗ ਦੇ ਉੱਤੇ ਅਸਰ ਕਿਵੇਂ ਪਿਆ ਦਰਅਸਲ ਦੇ ਵਿੱਚ ਮਾਮਲਾ ਸਰਕਾਰ ਦੇ ਨਾਲ ਜੁੜਿਆ ਕਿ ਸਰਕਾਰ ਬਣਾਉਣ ਨੂੰ ਲੈ ਕੇ ਸੁਵੀਰ ਸਿੰਘ ਬਾਦਲ ਬੜੇ ਵਹਿਤਾਬ ਨੇ ਪਰ ਉਹਨਾਂ ਦੇ ਦਿਮਾਗ ਦੇ ਉੱਤੇ ਸਿੱਧਾ ਅਸਰ ਪੈ ਗਿਆ ਤਾਂ ਹੁਣ ਪਹਿਲੀ ਖਬਰ ਹੈ ਨਾ ਜਿਹੜੀ ਇਸ ਸੁਹਾਣਾ ਦੇ ਵਿੱਚ ਕਬੱਡੀ ਕੱਪ ਜਿਹੜਾ ਹੁੰਦਾ ਸੀ ਉਹਦੇ ਦੌਰਾਨ ਰਾਣੇ ਦੇ ਗੋਲੀਆਂ ਵੱਜੀਆਂ ਪਰ ਕੀ ਰਾਣਾ ਜੇਕਰ ਵਾਕਈ ਉਹਦੇ ਮੂੰਹ ਤੇ ਕੱਪੜਾ ਨਾ ਪੈਂਦਾ ਤੋਂ ਪਰਦੇ ਸਾਥੀ ਨੇ ਦੱਸਿਆ ਕਿੰਨਾ ਯਾਰ ਜੀ ਰਾਣੇ ਦੇ ਸਿਰ ਤੇ ਕੱਪੜਾ ਨਾ ਪਾਉਂਦੇ ਨੇ ਮੂੰਹ ਤੇ ਤੇ ਬੰਦੇ ਨੂੰ ਮਾਰ ਨਹੀਂ ਸਕਦੇ ਸੀ ਉਹਦੇ ਸਾਥੀ ਨੇ ਹੋਰ ਵੱਡੇ ਖੁਲਾਸੇ ਕੀਤੇ ਕਿ ਕਿ 2-250 ਫੋਨ ਵੀ ਉਸ ਬੰਦੇ ਨੂੰ ਆਇਆ ਸੀ ਇਹਦਾ ਵੀ ਖੁਲਾਸਾ ਹੋਇਆ ਤਾਂ ਹੁਣ ਸੁਣੋ ਰਾਣੇ ਦੀ ਖਬਰ ਕਿ ਆਖਰ ਮਾਮਲਾ ਕੀ ਸੀ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਅਕਾਲੀ ਦਲ ਦੇ ਨੇਤਾ ਜਿਨ੍ਹਾਂ ਦੀ ਬਹੁਤ ਵੱਡੀ ਚਰਚਾ ਸਰਪੰਗਲ ਦੇ ਵਿੱਚ ਰਹਿੰਦੀ ਆ ਉਹਨਾਂ ਦਾ ਦਿਮਾਗ ਸੰਤੁਲਨ ਖੋ ਬੈਠਾ ਉਹ ਵੀ ਖਬਰ ਸਾਂਝੀ ਕਰਾਂਗੇ ਸੁਣੋ ਤੇ ਦਿਮਗ ਸੇਰੇ ਪੱਗ ਨਾਲ ਹੋ ਕੇ ਦਵਾਈ ਪਈ ਤੇ ਜਿੱਤੀ ਤੱਕ ਪਸੰਦ ਕੀਤੀ ਆ ਜਾਂਦੇ ਉਹਨ ਮੇਰੇ ਹਿੰਮਤ ਪਿੰਡ ਤੋਂ ਮੇਰੇ ਦੀ ਹਿੰਮਤ ਨਹੀਂ ਪੈਂਦੀ ਸੀ ਤੇ ਤੱਕੜਦੇ ਤੇ ਮੈਂ ਨਾਲ ਹੋ ਕੇ ਜੀ ਪੱਕਾ ਜੁੱਤੀਆਂ ਖਰੀਦੀਆਂ ਕੱਪੜੇ ਖਰੀਦੇ ਮੁਹੱਬਤ ਤੇ ਕਿੰਤਾ ਜਦੇ ਕੰਮ ਫੇਸ ਦੇਖਣ ਦੀ ਮਤਰੀ ਮੈਂ ਸਾਰੇ ਆਏ ਸੀ 2-250 ਫੋਨ ਇਤਾਂ ਜੀ ਹਾਂ ਫੋਨ ਬਹੁਤ ਆਏ ਬਜੇ ਨੂੰ ਫੋਨ ਬਹੁਤ ਆਏ ਜਣੇ ਕਿ ਕਾਫੀ ਫੋਨ ਆਏ ਹੋ ਬੈਠਾ ਜਣੇ ਫੋਨ ਕਰਦਾ ਤਾਂ ਕਦੇ ਕਿਸੇ ਨੂੰ ਪ੍ਰੈਸ਼ਰ ਸਗਾ ਦਾ ਕਾਫੀ ਟੀਮਾਂ ਜਿਹੜੀਆਂ ਨਾ ਭਾਈ ਦੇ ਪਲੇਅਰ ਕੋਦੇ ਪ੍ਰੈਸ਼ਰ ਦੀ 압ੋਦ ਹੈ ਮੈਂ ਕਹਿੰਦਾ ਫੇਸ ਕਿਉਂ ਤਰ੍ਹਾਂ ਦਾ ਬੇ ਪ੍ਰੈਸ਼ਰ ਦੀਆ ਬੇ ਟੀਮਾਂ ਥੋੜੀਆਂ ਟੀਮਾਂ ਦਾ ਪ੍ਰੈਸ਼ਰ ਦੀਆ ਇਹਨੂੰ ਮਾਰਨਾ ਵੀ ਪਿਆਣਾ ਮੋਦੇ ਕਪੜਾ ਦੇ ਕੇ ਮਾਰਨਾ ਪਿਆ ਧਾਨੀ ਮਾਰ ਸਕਦੇ ਸੀ ਭਾਈ ਐਨਾ ਐਨਾ ਦੂਸਰੋ ਜਾਨ ਸਗ ਤਗੜਾ ਦਾ ਭਾਈ ਰਾਨੇ ਦੇ ਸਾਥੀ ਨੇ ਖੁਲਾਸਾ ਕੀਤਾ ਕਦੇ 2250 ਫਾਰਮ ਰਾਨੇ ਨੂੰ ਆਈ ਸੀ ਉੱਥੇ ਜਾਣ ਤੋਂ ਪਹਿਲਾਂ ਉਹ ਪ੍ਰੈਸ਼ਰ ਦੇ ਵਿੱਚ ਸੀ ਪਰ ਜੇ ਕਹਿੰਦਾ ਮਾਰਨਾ ਹੀ ਪਿਆਣਾ ਕਪੜਾ ਪਾ ਕੇ ਮਾਰਨਾ ਪਿਆ ਵੈਸੇ ਬਹੁਤ ਜਰਵਾਣਾ ਸੀ ਇਸ ਕਰਕੇ ਬਹੁਤ ਸਾਰੇ ਸਾਥੀ ਖੁਲਾਸੇ ਕਰਦੇ ਜਾ ਰਹੇ ਨੇ ਉਹਨਾਂ ਦੇ ਘਰ ਦੇ ਵਿੱਚ ਬਹੁਤ ਵੱਡਾ ਮਾਤਮ ਇਸ ਵਕਤ ਦੇ ਵਿੱਚ ਹੈ ਔਰ ਦੂਜੇ ਪਾਸੇ ਆਜੋ ਸੁਭਿੰਤ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਆਖਰ ਹਿੱਲ ਕਿਉਂ ਗਏ ਨੇ ਉਹਨਾਂ ਦਾ ਦਿਮਾਗ ਨੂੰ ਕੀ ਹੋ ਗਿਆ ਕਿਉਂਕਿ ਅਕਸਰ ਪੰਜਾਬ ਦੇ ਮੁੱਖ ਮੰਤਰੀ ਦੇ ਵਿਰੁੱਧ ਤੁਸੀਂ ਵੇਖਿਆ ਕਿ ਭਾਸ਼ਣ ਦੇ ਵਿੱਚ ਉਹਨਾਂ ਦੇ ਲੀਡਰਾਂ ਦੇ ਖਿਲਾਫ ਅਕਸਰ ਸਰਕਾਰ ਬਣਾਉਣ ਦੀ ਗੱਲ ਕਰਦੇ ਸੀ ਜਿਹੜੀ ਗੱਲ ਨੂੰ ਲੈ ਕੇ ਉਹਨਾਂ ਦੇ ਸਿਰ ਦੇ ਉੱਤੇ ਜਾਂ ਉਹਨਾਂ ਦੇ ਦਿਮਾਗ ਦੇ ਉੱਤੇ ਕਹਿੰ ਲੋ ਬੋਝ ਜਾਂ ਉਹਨਾਂ ਦੇ ਦਿਮਾਗ ਨੂੰ ਕੁਝ ਹੋ ਗਿਆ ਯਾਨੀ ਹਲ ਚੁੱਕੇ ਨੇ ਉਹਨਾਂ ਉਹਨਾਂ ਦੇ ਦਿਮਾਗ ਦੇ ਉੱਤੇ ਹਿਸਾਬ ਅਸਰ ਪਿਆ ਕਿ ਅੱਜ ਤੁਹਾਨੂੰ ਮੈਂ ਇੱਕ ਵੀਡੀਓ ਵੀ ਦਿਖਾਉਣ ਜਾ ਰਿਹਾ ਦੋ ਵਾਰ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਸੁਣਾਉਂਗਾ ਕਿ ਸੁਖਬੀਰ ਸਿੰਘ ਬਾਦਲ ਸਾਡੇ ਪੰਜਾਬ ਦੇ ਅਕਾਲੀ ਦਲ ਦੇ ਵਿਰੋਧੀ ਨੇਤਾ ਯਾਨੀ ਇਹਨਾਂ ਨੇ ਆਪਣੇ ਹੀ ਪਰਿਵਾਰ ਨੂੰ ਮਾਰਾ ਮੰਦਾ ਬੋਲਣ ਦੀ ਸ਼ੁਰੂਆਤ ਕਰ ਦਿੱਤੀ ਹੈ ਤੇ ਕਿਵੇਂ ਕੀਤੀ ਹੈ ਸੁਣੋ ਜਰਾ ਧਿਆਨ ਨਾਲ ਮੈਂ ਦੋ ਵਾਰ ਤੁਹਾਨੂੰ ਇਹ ਵੀਡੀਓ ਸੁਣਾਉਂਗਾ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਸੁਖਬੀਰ ਸਿੰਘ ਬਾਦਲ 멘ਟਲੀ ਅਫਸੈਟ ਹੋ ਚੁੱਕੇ ਨੇ ਸੁਣੋ ਦੇਸ਼ ਦੇ ਪ੍ਰਾਜਮਨ ਆਪਣੇ ਪਿਤਾ ਸમાન ਬਜ਼ੁਰਗ ਪੰਜਾਬ ਦੇ ਪੰਜਵਾਰ ਮੁੱਖ ਮੰਤਰੀ ਆ ਸਰਪ੍ਰਕਾਸ਼ ਸਿੰਘ ਬਾਦਲ ਸਾਹਿਬ ਜੰਨੀ ਮੁੱਖ ਮੰਤਰੀ ਬਣਿਆ ਇੰਨਾ ਨਹੀਂ ਫਿਰ ਤੋਂ ਸ਼ੁਰੂ ਕਰਦਾ ਬਿਕਰਮ ਜੀ ਕਿਹਾ ਡਾਂਗ ਲਾਉਣਾ ਬਿਕਰਮ ਜੀ ਕਿਹਾ ਲੋੜਾ ਆਪਣੇ ਪਾਂਧੀ ਕਾਲੀਦਨ ਨੂੰ ਹਤਿਆਤ ਪਾਕਿਸਤਾਨ ਦਾ ਬਾਰਡਰ ਤੇ ਪਾ ਲਿਓ ਦੂਜੇ ਨੇਪਾਲ ਤੱਕ ਭਜਾ ਦਿਓ ਇਹਦੀ ਸਾਲਾ ਕਰ ਕੇ ਰਹਿ ਇੱਥੇ ਨੇੜੇ ਕਿਹੜੇ ਨਹੀਂ ਰਹਿਣ ਦੇ ਰੋਮਰੀ ਅਕਾਲੀਦਾਨ ਸਟੇਜ ਦੇ ਪ੍ਰਾਜਮਣ ਆਪਣੇ ਪਿਤਾ ਸਮਾਨ ਬਜ਼ੁਰਗ ਪੰਜਾਬ ਦੇ ਪੰਜਵਾਰ ਮੁੱਖ ਮੰਤਰੀ ਸਾਹ ਪ੍ਰਕਾਸ਼ ਸਿੰਘ ਜੀ ਬਾਗਲ ਸਾਹਿਬ ਚੰਨੀ ਮੁੱਖ ਮੰਤਰੀ ਬਣਿਆ ਇਹਨਾਂ ਨੇ ਹਿੱਤੋ ਸ਼ੁਰੂ ਕਰਤਾ ਬਿਕਰਮ ਜੀ ਕਿਹਾ ਡਰਗ ਲਾਉਣਾ ਬਿਕਰਮ ਜੀ ਕਿਹਾ ਲੋੜਾ ਆਪਣੀ ਪਾਰ ਦੀ ਕਾਲੀ ਦਲ ਨੂੰ ਹੱਤਿਆਣ ਦਾ ਪਾਕਿਸਤਾਨ ਦਾ ਬਾਰਡਰ ਤੇ ਬਾਹਰ ਦਿਓ ਦੂਜੇ ਨੇਪਾਲ ਤੱਕ ਭਜਾ ਦਿਓ ਕਿੰਨੀ ਸਾਲਾ ਕਰ ਕੇ ਰਹਿ ਇੱਥੇ ਨੇੜੇ ਤੇਰੇ ਨਹੀਂ ਰਹਿਣ ਦੇ ਬਸ ਸੁਣ ਲਿਆ ਪੰਜਾਬ ਵਾਲਿਓ ਕਾਲੀ ਦਲ ਦੇ ਪ੍ਰਧਾਨ ਸਿੰਘ ਸੁਖਬੀਰ ਸਿੰਘ ਬਾਦਲ ਅੱਜ ਤੁਹਾਡੇ ਸਾਹਮਣੇ ਤਿੰਨ ਸ਼ਬਦ ਮੈਂ ਸੁਣਾਏ ਆ ਇਹ ਜ਼ਰੂਰੀ ਸੀ ਪੰਜਾਬ ਦੇ ਲੋਕਾਂ ਨੂੰ ਸੁਣਨੇ ਇਹ ਸ਼ਬਦ ਜ਼ਰੂਰੀ ਨੇ ਕਿਉਂਕਿ ਉਹ ਤਾਂ ਸਾਡੇ ਪੰਜਾਬ ਨੂੰ ਸਾਹਮਣ ਦੀ ਗੱਲ ਪੰਜਾਬ ਨੂੰ ਚਲਾਉਣ ਦੀ ਗੱਲ ਕਰ ਰਹੇ ਨੇ ਪਰ ਜੇਕਰ ਉਹ ਆਪਣੇ ਸੰਤੁਲਨ ਦੇ ਵਿੱਚ ਵੀ ਨਹੀਂ ਹੈ ਕੀ ਪੰਜਾਬ ਦੇ ਵਿੱਚ ਉਹ ਸਾਡੀ ਸਟੇਟ ਨੂੰ ਚਲਾ ਸਕਦੇ ਨੇ ਨਹੀਂ ਕਿਉਂਕਿ ਤੁਸੀਂ ਅਕਸਰ ਵੇਖਿਆ ਕਈ ਸਾਰੇ ਹੋਰ ਵੀ ਬਿਆਨ ਨੇ ਸੁਖਵੀਰ ਸਿੰਘ ਬਾਦਲ ਦੇ ਉਹ ਆਪਣੇ ਹੀ ਪਿਤਾ ਪ੍ਰਕਾਸ਼ ਸਿੰਘ ਬਾਦਲ ਨੂੰ ਕਹਿ ਰਹੇ ਨੇ ਕਹਿੰਦੇ ਪਿਤਾ ਸਮਾਨ ਬਯੁਰਗ ਪ੍ਰਕਾਸ਼ ਸਿੰਘ ਬਾਦਲ ਸਟੇਟ ਦੇ ਵਿਰਾਜਮਾਨ ਨੇ ਯਾਨੀ ਉਹਨਾਂ ਦੇ ਪਿਤਾ ਸਮਾਨ ਸੀ ਪਿਤਾ ਨਹੀਂ ਸੀ ਉਹਦੇ ਇਹ ਹੁਣ ਸੁਖਬੀਰ ਸਿੰਘ ਬਾਦਲ ਹੀ ਦੱਸਣ ਦੂਜੇ ਪਾਸੇ ਵਿਕਰਮ ਮਜੀਠੀਏ ਬਾਰੇ ਆ ਗਿਆ ਉਹ ਕੀ ਕਿਹਾ ਉਹ ਮੈਨੂੰ ਕਹਿਣ ਦੀ ਲੋੜ ਨਹੀਂ ਹੈ ਉਹ ਅਕਸਰ ਤੁਸੀਂ ਸੁਖਬੀਰ ਸਿੰਘ ਬਾਦਲ ਦੇ ਮੂੰਹ ਦੇ ਵਿੱਚੋਂ ਵੀ ਸੁਣ ਲਿਆ ਔਰ ਤੀਸਰਾ ਨੰਬਰ ਉਹਨਾਂ ਨੇ ਕੀ ਕਿਹਾ ਸੀ ਕਹਿੰਦਾ ਸਾਡੀ ਅਕਾਲੀ ਦਲ ਪਾਰਟੀ ਨੂੰ ਪਾਕਿਸਤਾਨ ਭਜਾ ਦਿਓ ਅਧਿਆ ਨੂੰ ਨੇਪਾਲ ਭਜਾ ਦਿਓ ਇੱਥੇ ਇੱਕ ਵੀ ਨਹੀਂ ਰਹਿਣਾ ਚਾਹੀਦਾ ਯਾਨੀ ਸੁਖਵੀਰ ਸਿੰਘ ਬਾਦਲ ਆਕਰ ਇਸ ਤਰ੍ਹਾਂ ਹੋ ਕਿਉਂ ਗਏ ਨੇ ਉਹ ਇੰਨੀ ਤਰ੍ਹਾਂ ਮੈਂਟਲ ਕਿਉਂ ਹੋ ਗਏ ਨੇ ਕਿ ਖਾ ਕੇ ਕਹਿੰਦੇ ਜੀ ਫੀਮ ਜਿਆਦਾ ਨਸ਼ੇ ਦੇ ਵਿੱਚ ਸੁਖਵੀਰ ਸਿੰਘ ਬਾਦਲ ਤੀਰ ਵਾਂਗੂ ਗੱਲਾਂ ਕੱਢਦੇ ਨੇ ਤੇ ਫਿਰ ਬੋਲੀ ਕੀ ਜਾਂਦੇ ਨੇ ਕੋਈ ਪਤਾ ਨਹੀਂ ਲੱਗਦਾ ਜੀ ਪਤਾ ਨਹੀਂ ਕੀ ਕਹੇ ਜਾਂਦੇ ਨੇ ਆਪ ਦੇ ਆਪ ਦੀ ਦੱਬੀ ਤੁਰੇ ਖੜਦੇ ਨੇ ਤੇ ਇਧਰਲੇ ਪਾਸੇ ਕੀ ਹੁੰਦਾ ਪੰਜਾਬ ਦੇ ਸਾਡੇ ਜਿੰਨੇ ਵੀ ਭੈਣ ਭਰਾ ਉਹਨਾਂ ਨੂੰ ਵੀਡੀਓ ਨੂੰ ਦੇਖਦੇ ਨੇ ਉਹਨਾਂ ਦੇ ਉੱਤੇ ਬੜੀ ਚੰਗੀ ਤਰ੍ਹਾਂ ਮਾਰ ਕੇ ਮਜ਼ਾਕ ਬਣਾ ਦਿੰਦੇ ਆ ਤੇ ਸਰਵੀਰ ਸਿੰਘ ਬਾਦਲ ਅੱਜ ਕੱਲ ਇੱਕ ਮਜ਼ਾਕ ਵੀ ਬਣੇ ਹੋਏ ਨੇ ਐਸੇ ਕਰਕੇ ਮੈਂ ਸ਼ੁਰੂ ਤੋਂ ਕਿਹਾ ਕਿ ਸਰਵੀਰ ਸਿੰਘ ਬਾਦਲ Mentally upset ਨਹੀਂ ਤਾਂ ਹੋਰ ਕੀ ਹੈ ਕਿਉਂਕਿ ਸਰਵੀਰ ਬਾਦਲ ਆਪਣੇ ਪਿਓ ਨੂੰ ਪਿਤਾ ਸਮਾਨ ਦੱਸ ਰਿਹਾ ਕੀ ਗੱਲ ਉਹਦੇ ਪਿਤਾ ਨਹੀਂ ਹੈਗੇ ਔਰ ਦੂਜੇ ਪਾਸੇ ਮਜੀਠੀਏ ਬਾਰੇ ਉਠਾ ਸਿੱਧਾ ਜਿਆ ਬੋਲ ਰਿਹਾ ਹੈ ਔਰ ਤੀਜਾ ਨੰਬਰ ਕਹਿੰਦਾ ਸਾਹਿਬ ਇਹ ਕਾਰੀਗਰ ਪਾਰਟੀ ਨੂੰ ਕਹਿੰਦਾ ਪਾਕਿਸਤਾਨ ਪੁਜਾ ਦਿਓ ਅੱਧਿਆਂ ਨੂੰ ਭਾਈ ਤੁਸੀਂ ਕਹਿੰਦਾ ਨੇਪਾਲ ਪੁਜਾ ਦਿਓ ਇੱਥੇ ਨਹੀਂ ਖੜਨਾ ਚਾਹੀਦਾ ਕੋਈ ਰਹਿਣਾ ਨਹੀਂ ਚਾਹੀਦਾ ਇਹ ਸੁਵਿਰ ਸਿੰਘ ਬਾਦਲ ਦੇ ਬੋਲ ਨੇ ਮੈਂ ਤੁਹਾਡੇ ਨਾਲ ਹਰ ਖਬਰ ਕੋਈ ਵੀ ਨਿੱਤ ਉਹ ਸਾਂਝੀ ਜ਼ਰੂਰ ਕਰੂੰਗਾ ਕਿਉਂਕਿ ਅਸਲੀਅਤ ਕੀ ਹੈ ਨਾ ਆਹੀ ਹੈ ਪੰਜਾਬ ਨੂੰ ਚਲਾਉਣ ਦੀ ਗੱਲ ਕਰਦੇ ਨੇ ਤੇ ਆਪ ਦਾ ਸੰਤੁਲਨ ਇਹਨਾਂ ਦਾ ਆਪਦਾ ਵਿਗੜਿਆ ਪਿਆ ਤਾਂ ਇਹਨਾਂ ਗੱਲਾਂ ਤੇ ਤੁਸੀਂ ਕੀ ਕਹਿੰਦੇ ਹੋ ਕਮੈਂਟ ਜ਼ਰੂਰ ਕਰਨੇ ਮੈਂ ਤੁਹਾਡੇ ਜਵਾਬ ਦੇਵਾਂਗਾ ਤੇ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੰਗ ਦੀ ਘੰਟੀ ਰੋਲ ਤੇ ਜ਼ਰੂਰ ਕਰ ਲੈ ਜੀ ਧੰਨਵਾਦ ਰਾਣਾ ਜਿਹੜਾ ਕਿ ਕਬੱਡੀ ਦਾ ਖਿਡਾਰੀ ਸੀਗਾ ਉਹਦਾ ਕਤਲ ਹੋ ਜਾਂਦਾ ਹੈ ਸਰੇ ਆਮ ਗੋਲੀਆਂ ਮਾਰ ਕੇ ਉਹਨੂੰ ਕਤਲ ਕੀਤਾ ਜਾਂਦਾ ਹੈਗਾ ਵਾ ਉਹਦੇ ਦੋਸ ਨੇ ਉਹਦੇ ਕਤਲ ਨੂੰ ਲੈ ਕੇ ਵੱਡੇ ਵੱਡੇ ਖੁਲਾਸੇ ਕੀਤੇ ਕਿ ਜਿੱਥੇ ਉਹਨੇ ਮੈਚ ਖੇਲਣ ਜਾਣਾ ਸੀ ਉਸ ਤੇ ਜਾਣ ਤੋਂ ਪਹਿਲੇ ਉਹਨੂੰ ਤਕਰੀਬਨ ਕੋਈ 200-250 ਫੋਨ ਜੜਾ ਵਾ ਆਇਆ ਸੀਗਾ ਔਰ ਉਸ ਨਾਲੇ ਜਿਸ ਤਰ੍ਹਾਂ ਉਹਨੂੰ ਮਾਰਿਆ ਗਿਆ ਵਾ ਉਹਦੇ ਮੂੰਹ ਦੇ ਉੱਤੇ ਅਗਰ ਕੱਪੜਾ ਨਾ ਪਾਇਆ ਹੁੰਦਾ ਤੇ ਜਿੰਨਾ ਬਹਾਦਰ ਦਲੇਰ ਜਵਾਨ ਜਗ੍ਹਾ ਉਹਨੂੰ ਮਾਰਨਾ ਮੁਸ਼ਕਲ ਸੀਗਾ ਉਹਨੂੰ ਉਹਦੇ ਮੂੰਹ ਤੇ ਕੱਪੜਾ ਪਾ ਕੇ ਉਹਨੂੰ ਮਾਰਿਆ ਗਿਆ ਵਾ ਜਿਸ ਤਰ੍ਹਾਂ ਉਹਦੀ ਕੰਡੀਸ਼ਨ ਸੀਗੀ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਉਹਨਾਂ ਨੂੰ ਦਿਲ ਹੀ ਦੁੱਖ ਹੈ ਔਰ ਯਕੀਨਨ ਉਹਨਾਂ ਦੇ ਘਰ ਵਾਲੇ ਜਿਹੜੇ ਉਹਦੇ ਚਾਹਣ ਵਾਲੇ ਜਿਹੜੇ ਆ ਉਹਨਾਂ ਸਭ ਨੂੰ ਇਸ ਖਬਰ ਦੇ ਨਾਲ ਬਹੁਤ ਵੱਡਾ ਸਦਮਾ ਲੱਗਾ ਹੈ। ਉਹਦੇ ਪਾਸੇ ਸੁਬੀਤ ਸਿੰਘ ਬਾਦਰ ਨੂੰ ਲੈ ਕੇ ਜਿਹੜੀ ਖਬਰ ਆ ਰਹੀ ਹੈ ਉਹ ਇਹ ਹੈ ਕਿ ਆਪਣਾ ਜ਼ਿਹਨੀ ਤوازن ਜਿਹੜਾ ਵਾ ਉਹ ਖੋ ਚੁੱਕੇ ਹੈ ਕਿਉਂਕਿ ਉਹ ਆਪਣੇ ਹੀ ਪਾਰਟੀ ਦੇ ਲੋਕਾਂ ਨੂੰ ਮੰਦਾ ਚੰਗਾ ਬੋਲਣ ਦੇ ਹੈ ਵੀਡੀਓ ਦੇ ਵਿੱਚ ਵੀ ਤੁਸੀਂ ਸੁਣਿਆ ਕਿ ਉਹ ਆਪਣੇ ਪਿਤਾ ਨੂੰ ਪਿਤਾ ਸਮਾਨ ਕਹਿ ਰਹੇ ਸੀਗੇ ਜਦ ਕਿ ਉਹਨਾਂ ਦਾ ਆਪਣਾ ਪਿਤਾ ਹੀ ਹੈ ਪਿਤਾ ਸਮਾਨ ਨਹੀਂ ਹੈ। ਔਰ ਦੂਜੇ ਪਾਸੇ ਉਹ ਕਹਿੰਦੇ ਸੀਗੇ ਕਿ ਜਿੰਨੇ ਵੀ ਅਕਾਲੀ ਦਲ ਦੇ ਵਰਕਰ ਹੈ ਉਹਨਾਂ ਨੂੰ ਪਾਕਿਸਤਾਨ ਭੇਜ ਦੋ ਜਾਂ ਉਹਨਾਂ ਨੂੰ ਬੰਗਲਾਦੇਸ਼ ਭੇਜ ਦੋ ਇਸ ਤਰ੍ਹਾਂ ਦੀਆਂ ਉਹ ਚੀਜ਼ਾਂ ਜਿਹੜੀਆਂ ਬੋਲਣ ਦੇ ਹੀ ਹੈਗੇ ਆ ਕਿਉਂਕਿ ਉਹਨਾਂ ਦੇ ਦਿਮਾਗ ਦੇ ਉੱਤੇ ਇਸ ਚੀਜ਼ ਦਾ ਬੜਾ ਅਸਰ ਹੋਇਆ ਹੈ ਹਾਲੀਆ ਇਲੈਕਸ਼ਨ ਜਿਹੜੇ ਹੋਏ ਆ ਔਰ ਜਿਹੜੇ ਨਤੀਜ ਆਏ ਆ ਔਰ ਜਿਹੜੀ ਉਹਨਾਂ ਦੀ ਸਿਚੁਏਸ਼ਨ ਹੈਗੀ ਆ ਅਗਲੀ ਸੂਰਤ ਇਹ ਹਾਲ ਹੈ ਉਸ ਨੂੰ ਲੈ ਕੇ ਉਹਨਾਂ ਦਾ ਦਿਮਾਗ ਜਿਹੜਾ ਹੈ ਉਹ ਖੇਲ ਚੁਕਿਆ ਹੈਗਾਗਾ ਕੰਟਰੋਲ ਨਹੀਂ ਰਿਹਾ ਹੈਗਾ ਕਿਉਂਕਿ ਉਹ ਜਿਸ ਟਾਈਮ ਸਟੇਜ 'ਤੇ ਹੁੰਦੇ ਆ ਤੇ ਨਸ਼ਾ ਕਰਕੇ ਆਉਂਦੇ ਹੈਗੇ ਆ ਜਿਹੜਾ ਕਿ ਪੰਜਾਬ ਦੇ ਲੋਕ ਕਹਿੰਦੇ ਹੈਗੇ ਆ जो भी स्टेज से आकर भाषण देंगे दें, नशा करके देंगे दें है इसलिए तो इस तरह दंदिया चंगी गलियां बोलते हैं बाकी फिर ता कहना चाहगा इस वीडियो बारे कमेंट्स करके लाज नहीं दस्यो रखियो अपना ढेर सारा ख्याल मिलेंगे अगली वीडियो के अल्लाह हाफिज